ਸਮਰਾਲਾ ਦੇ ਨਾਲ ਲੱਗਦੇ ਪਿੰਡ ਦੇ ਵਿੱਚ ਇੱਕ ਅਜੀਬਾ ਮਾਮਲਾ ਸਾਹਮਣੇ ਆਇਆ ਜਿੱਥੇ ਜੋੜਾ ਦਿਨ ਰਾਤ ਨਸ਼ੇ ਦੇ ਵਿੱਚ ਰਹਿੰਦਾ ਸੀ ਜਿਸ ਕਾਰਨ ਉਹਨਾਂ ਦੇ 4 ਸਾਲਾਂ ਬੱਚੀ ਘਰ ਦੇ ਵਿੱਚ ਰੁੱਲ ਰਹੀ ਸੀ ਤੇ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਅੰਦਰ ਨਸ਼ਿਆਂ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਹੁਣ ਲੋਕਾਂ ਨੇ ਬੱਚੀ ਦੇ ਪਵਿੱਖ ਦੇ ਲਈ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਤਾਂ ਪੁਲਿਸ ਨੇ ਬੱਚੀ ਰਿਸ਼ਤੇਦਾਰਾਂ ਹਵਾਲੇ ਕਰਕੇ ਜੋੜੇ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਦਾਖਲ ਕਰਵਾਇਆ ਤੇ ਜਦੋਂ ਜੋੜਾ ਤੰਦਰੁਸਤ ਹੋ ਕੇ ਘਰ ਪਰਤੇਗਾ ਤਾਂ ਬੱਚੀ ਉਹਨਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ ਸੂਚਨਾ ਦੇ ਆਧਾਰ ਤੇ ਸੰਬਰਾਲਾ ਪੁਲਿਸ ਟੀਮ ਨੇ ਚੋੜੇ ਦੇ ਘਰ ਪਹੁੰਚ ਕੇ ਜਦੋਂ ਹਾਲਾਤ ਵੇਖੇ ਤਾਂ ਪੁਲਿਸ ਮੁਲਾਜ਼ਮ ਵੀ ਹੈਰਾਨ ਹੋ ਗਏ ਕਿ ਜੋੜਾ ਨਸ਼ੇ ਦੇ ਵਿੱਚ ਹੈ ਤੇ ਬੇਟੀ ਦੀ ਸਾਮ ਸੰਭਾਲ ਦੇ ਲਈ ਘਰ ਦੇ ਵਿੱਚ ਕੋਈ ਨਹੀਂ ਹੈ ਪਹਿਲਾਂ ਸਭ ਤੋਂ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੇ ਪੰਜਾਬ ਸਰਕਾਰ ਦੀ ਹਦਾਇਤ ਅਨੁਸਾਰ ਸਾਡੇ ਐਸਐਸਪੀ ਸਾਹਿਬ ਦੀ ਮਾਲਜੋਗ ਉਸਰੀ ਜੋਤੀ ਜادت ਦੇ ਦੇਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਅਸੀਂ ਸੈਮੀਨਾਰ ਪਿੰਡ-ਪਿੰਡ ਜਾ ਕੇ ਪਿੰਡ ਵਾਸੀਆਂ ਨੂੰ ਜਾਗਰੂਕਤ ਕਰ ਰਹੇ ਹਾਂ ਤੇ ਉਹਦੇ ਨਤੀਜੇ ਤਹਿਤ ਸਾਨੂੰ ਕੱਲ ਇੱਕ ਪਿੰਡ ਉਟਾਲਾ ਤੋਂ ਪਤਵੰਤੇ ਸੱਜਣਾਂ ਦੇ ਸਹਿਯੋਗ ਕੀਤਾ ਕਿ ਇੱਥੇ ਇੱਕ ਮੀਆਂ ਬੀਬੀ ਨਸ਼ਾ ਕਰਨ ਦੇ ਆਦੀ ਨੇ ਨਸ਼ਾ ਦੇ ਵਿੱਚ ਨੇ ਤਾਂ ਤੁਰੰਤ ਅਸੀਂ ਐਕਸ਼ਨ ਕਰਦੇ ਹੋਏ ਜਿੱਥੇ ਸਾਡੇ ਮੁਲਾਜ਼ਮ ਪਹੁੰਚੇ ਪਿੰਡ ਉਟਾਲਾ ਤਾਂ ਉਹਦਾ ਨਾਮ ਪਤਾ ਪੁੱਛਿਆ ਅਰਵਿੰਦਰ ਸਿੰਘ ਇਹ ਪਿੰਡ ਇਥੋਂ ਮਰੋਲੀ ਥਾਣਾ ਕੁਰਾਲੀ ਦਾ ਰਹਿਣ ਵਾਲਾ ਇਹਦੀ ਵਾਈਫ ਪ੍ਰੀਤੀ ਨਸ਼ਿਆ ਕੀਤਾ ਸਾਨੂੰ 잡 ਪਿਆ ਸੀ ਤੁਰੰਤ ਇਹਨਾਂ ਨੂੰ ਲਿਆ ਕੇ ਸਿਵਲ ਹਸਪਤਾਲ ਦਾਖਲ ਕਰਾਇਆ ਤੇ ਅੱਜ ਡਾਕ ਟੈਸਟ ਵੀ ਕਰਾਇਆ ਦੋਈ ਪੁਸ਼ਟਵਾਏ ਨੇ ਇਹ ਜਿਨ੍ਹਾਂ ਨੂੰ ਅਸੀਂ ਡੀਡਕਸ਼ਨ ਸੈਂਟਰ ਸਿਵਲ ਹਸਪਤਾਲ ਸਮਰਾਲਾ ਵਿਖੇ ਇਲਾਜ ਦੀਨ ਦਾਖਲ ਕਰਾ ਦਿੱਤਾ ਹੈ ਤੇ ਅੱਗੇ ਅੱਗੇ ਅਸੀਂ ਅਸੀਂ ਹੁਣ ਇਹਨਾਂ ਦੇ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਕਿੰਨੀ ਕੁ ਮਰਲੇ ਨੇ ਤੇ ਇਹਨਾਂ ਦੇ ਬੱਚਾ ਵੀ ਇੱਕ ਜੀ ਇਹਨਾਂ ਦੇ ਰਵਿੰਦਰ ਸਿੰਘ ਦੇ ਤੇ ਜਿਹੜੀ ਦੀ ਮਿਸ ਜੀ ਪ੍ਰੀਤੀ ਇਹਦੇ ਇੱਕ ਬੱਚੀ ਆ ਜੀ ਜਿਸ ਦੀ ਉਮਰ 4 ਸਾਲਾਂ ਦੀ ਉਹ ਫਿਲਹਾਲ ਕਿੱਥੇ ਹੈ ਜਿਹੜੀ ਬੱਚੀ ਆ ਜ਼ਿੰਮੇਵਾਰ ਬੰਦਾ ਜੀ ਇੱਕ ਸਾਬਕਾ ਸਰਪੰਚ ਪਿੰਡ ਆਪਣੇ ਚੈਲਾ ਦਾ ਹਰਪਾਲ ਸਿੰਘ ਤੇ ਇਹਨਾਂ ਦੇ ਜਾਣ ਪਛਾਨ ਵਾਲੇ ਨੇ ਰਵਿੰਦਰ ਸਿੰਘ ਦੇ ਅਸੀਂ ਉਹਨਾਂ ਦੀ ਨਿਗਰਾਨੀ ਹੇਠ ਮਤਲਬ ਬੱਚੀ ਰੱਖੀ ਹੋਈ ਹੈ ਜੀ ਮੁਲਾਜ਼ਮ ਨਹੀਂ ਕੋਈ ਡਿਊਟੀ ਲਗਾਈ ਹੋਈ ਉੱਥੇ ਹਾਂਜੀ ਅਸੀਂ ਕਾਂਸਟੇਬਲ ਹੈਡੀ ਕਾਂਸਟੇਬਲ ਬਕਾਇਦਾ ਪ੍ਰੋਵਾਈਡ ਕਰੀਆ ਉੱਥੇ ਡਿਊਟੀ ਲਗਾਈ ਆ ਜੀ ਇਹਨਾਂ ਦੀ ਹੈਲਪ ਕਰ ਸਕੇ ਕੰਮ ਕੀ ਕਰਦੇ ਨੇ ਕੁਝ ਪਤਾ ਨਹੀਂ ਜੀ ਜਿਹੜਾ ਰਵਿੰਦਰ ਸਿੰਘ ਸ਼ੋਕੜੇ ਮਕੈਨਿਕ ਸੀ ਜੀ ਤੇ ਪ੍ਰੋਪਰਟੀ ਡਿਲੀ ਦਾ ਵੀ ਕੰਮ ਕਰਦਾ ਹੈ ਜੀ ਜਿਹੜੀ ਵਾਈਫ ਹੈ ਹਾਊਸ ਵਾਈਫ ਆ ਇਹ ਖਾਣਦੇ ਆਦੀ ਸੀਗੇ ਜਦੋਂ ਫਿਲਹਾਲ ਤਾਂ ਸਿਰਫ ਫਿਲਹਾਲ ਤਾਂ ਇਹ ਨਸ਼ੇ ਦੀ ਗ੍ਰਿਪ ਚ ਨੇ ਨਸ਼ਾ ਕਰਦੇ ਆਦੀ ਨੇ ਅੱਗੇ ਜੋ ਜੋ ਖੁਲਾਸੀ ਹੋਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ